ਆਇਆ, ਆਜੋ ਜਿੰਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿੰਨੇ ਪਾਰ ਲੰਘਣਾ। ਬਣਾਇਆ, ਆਜੋ ਜਿੰਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿੰਨੇ ਪਾਰ ਲੰਘਣਾ। ਪੈਣਾ ਨਹੀਂ, ਦੇਣਾ ਪੈਣਾ ਨਹੀਂ ਕੋਈ ਇਸ ਦਾ ਕਿਰਾਇਆ, ਆਜੋ ਜਿੰਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿੰਨੇ।
ਮੱਥਾ ਟੇਕੋ ਜੀ, ਮੱਥਾ ਟੇਕੋ ਪਿੱਛੇ ਪਿੱਛੇ ਹੋ ਜੀ, ਮੱਥਾ ਟੇਕੋ, ਮੱਥਾ ਟੇਕੋ।
ਆਜੋ ਭਾਈ, ਪਿੱਛੇ ਪਿੱਛੇ ਆ ਗਿਆ, ਪ੍ਰਸ਼ਾਦ ਲੈਂਦੇ ਆ ਭਾਈ, ਅੱਗੇ ਅੱਗੇ ਨਿਕਲਿਓ।
ਮਹਾਨ ਨਗਰ ਕੀਰਤਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੀ ਮਹਾਨ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਫਰੀਦਕੋਟ ਤੋਂ ਚੱਲ ਕੇ ਫਿਰੋਜ਼ਪੁਰ ਹੁੰਦਾ ਹੋਇਆ ਲੁਧਿਆਣਾ, ਫਤਿਹਗੜ੍ਹ ਸਾਹਿਬ, ਹੋਰ ਅਨੇਕਾਂ ਨਗਰਾਂ ਵਿੱਚੋਂ ਚੱਲਦਾ ਹੋਇਆ ਮਹਾਨ ਨਗਰ ਕੀਰਤਨ।
ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਬਹੁਤ ਧੰਨਵਾਦ ਜੀ। ਆਇਆ ਆਜੋ ਜਿੰਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿੰਨੇ ਪਾਰ ਲੰਘਣਾ। ਬਣਾਇਆ, ਆਜੋ ਜਿੰਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿੰਨੇ ਪਾਰ ਲੰਘਣਾ। ਪੈਣਾ ਨਹੀਂ, ਦੇਣਾ ਪੈਣਾ ਨਹੀਂ ਕੋਈ ਇਸ ਦਾ ਕਿਰਾਇਆ, ਆਜੋ ਜਿੰਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜਿੰਨੇ।
ਅੱਜ ਨਗਰ ਕੀਰਤਨ ਜਿਹੜਾ ਪਹੁੰਚ ਰਿਹਾ।
ਸ਼੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਨਗਰ ਕੀਰਤਨ ਜੋ ਰੋਪੜ ਸ਼ਹਿਰ ਦੇ ਵਿੱਚੋਂ ਜਿੰਨੇ ਵੀ ਨਗਰ ਕੀਰਤਨ ਅੱਜ ਜਾ ਰਹੇ ਨੇ, ਉਹ ਸ- ਰੋਪੜ ਸ਼ਹਿਰ ਦੀ ਸਾਰੀ ਸੰਗਤ ਵੱਲੋਂ ਉਹ ਨਗਰ ਕੀਰਤਨਾਂ ਨੂੰ ਨਤਮਸਤਕ ਹੋਣ ਲਈ, ਆਪਣਾ ਸਤਿਕਾਰ ਭੇਂਟ ਕਰਨ ਲਈ ਇੱਥੇ ਅ, ਇਕੱਤਰ ਹੋਈ ਹੈ। ਔਰ ਅ, ਰੋਪੜ ਦੀ ਸੰਗਤ ਦੇ ਵੱਲੋਂ ਇੱਥੇ ਲੰਗਰ ਵੀ ਜਿਹੜਾ ਉਹ ਲਾਇਆ ਗਿਆ ਸੰਗਤ ਦੇ ਨਗਰ ਕੀਰਤਨਾਂ ਦੇ ਵਿੱਚ ਆ ਰਹੀ ਸੰਗਤ ਨੂੰ ਵੰਡਣ ਦੇ ਲਈ। ਸੋ ਸਭ ਦੇ ਮਨ ਦੇ ਵਿੱਚ ਬਹੁਤ ਸਤਿਕਾਰ ਹੈ, ਬਹੁਤ ਸ਼ਰਧਾ ਹੈ ਐਡੀ ਵੱਡੀ ਸ਼ਹਾਦਤ ਦੇ ਲਈ, ਜਿਹੜੀ ਸ਼ਹਾਦਤ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਧਰਮ ਦੀ ਆਜ਼ਾਦੀ ਦੇ ਲਈ ਦਿੱਤੀ ਗਈ। ਕਿਉਂਕਿ ਇਹਨੂੰ ਆਪਾਂ ਜੇ ਦੂਜੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਸਭ ਦੇ ਮਨ ਦੇ ਵਿੱਚ ਇਹ ਸਤਿਕਾਰ ਹੈ ਕਿ ਸਾਢੇ ਤਿੰਨ ਸੌ ਸਾਲ ਪਹਿਲਾਂ ਗੁਰੂ ਸਾਹਿਬ ਨੇ ਸ਼ਹਾਦਤ ਦੇ ਕੇ ਇਹ ਜਿਹੜਾ ਸਾਰਿਆਂ ਧਰਮਾਂ ਦੀ ਆਜ਼ਾਦੀ ਬਚਾਈ ਹੈ, ਸਾਰਿਆਂ ਧਰਮਾਂ ਨੂੰ ਬਚਾਇਆ, ਧਰਮਾਂ ਦੀ ਆਜ਼ਾਦੀ ਬਚਾਈ ਹੈ। ਗੁਰੂ ਸਾਹਿਬ ਦੀ ਬਦੌਲਤ ਇਹ ਜਿਹੜੇ ਧਰਮ ਧਾਰਮਿਕ ਆਜ਼ਾਦੀ ਸੰਭਵ ਹੋਈ ਹੈ। ਅ, ਉਹਨਾਂ ਤੋਂ ਬਿਨਾਂ ਇਹ ਜੇ ਕਲਪਨਾ ਕਰਕੇ ਦੇਖੀਏ ਕਿ ਧਰਮਾਂ ਨੂੰ ਧਰਮਾਂ ਨੂੰ ਲੈ ਕੇ ਕਿਹੋ ਜਿਹਾ ਮਾਹੌਲ ਹੋਣਾ ਸੀਗਾ, ਜਿਹੜਾ ਜਿਹੜਾ ਧਰਮਾਂ ਨੂੰ ਗੁਲਾਮ ਬਣਾਉਣ ਦਾ ਜਿਹੜਾ ਮਾਹੌਲ ਚੱਲ ਰਿਹਾ ਸੀਗਾ, ਉਹ ਕਿਸ ਹੱਦ ਤੱਕ ਅੱਗੇ ਵਧਣਾ ਸੀਗਾ। ਅੱਜ ਉਹਨੂੰ ਅੱਗੇ ਵਧਦੇ ਨੂੰ ਸਾਢੇ ਤਿੰਨ ਸੌ ਸਾਲ ਹੋ ਜਾਣੇ ਸੀਗੇ, ਜੇਕਰ ਗੁਰੂ ਸਾਹਿਬ ਐਡੀ ਵੱਡੀ ਸ਼ਹਾਦਤ ਦੇ ਕੇ, ਆਪਣਾ ਪਰਿਵਾਰ ਵਾਰ ਕੇ, ਪੁੱਤ ਪੋਤੇ ਵਾਰ ਕੇ ਅ, ਧਾਰਮਿਕ ਆਜ਼ਾਦੀ ਉਸ ਵੇਲੇ ਸਾਡੇ ਲਈ ਹਾਸਲ ਨਾ ਕਰਦੇ। ਸੋ ਅ, ਸਾਰੀ ਸੰਗਤ ਰੋਪੜ ਸ਼ਹਿਰ ਦੀ ਨਗਰ ਕੀਰਤਨਾਂ ਨੂੰ ਨਤਮਸਤਕ ਹੋਣ ਲਈ ਇੱਥੇ ਇਕੱਤਰ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।